ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਗੱਲਾਂ ਸੱਚੀਆਂ ਤੇ ਖਰੀਆਂ ਪੰਜਾਬ ਦੀਆਂ ਕਰ ਰਹੇ ਹਾਂ ਆਪਾਂ, ਤੇ ਵੀਡੀਓ ਦੱਬ ਕੇ ਸ਼ੇਅਰ ਕਰਨਾ ਤੁਹਾਡਾ ਪੰਜਾਬੀਓ ਫਰਜ਼ ਬਣਦਾ। ਸਤਲੁਜ ਦਰਿਆ ਦਾ ਜਦ ਇੱਕ ਜਗ੍ਹਾ ਤੋਂ ਬੰਨ੍ਹ ਟੁੱਟਿਆ ਸੀ, ਉਹਦੀ ਵੀਡੀਓ ਆ। ਤੁਸੀਂ ਇਹ ਬੰਨ੍ਹ ਦੇਖ ਕੇ ਅੰਦਾਜ਼ਾ ਲਾਓ ਕਿ ਇਹ ਤੁਹਾਨੂੰ ਲੱਗਦਾ ਕਿਸੇ ਦਰਿਆ ਦਾ ਬੰਨ੍ਹ? ਇੱਦਾਂ ਲੱਗਦਾ ਜਿਵੇਂ ਕਿਸੇ ਸੂਏ ਦਾ ਬੰਨ੍ਹ ਹੋਵੇ। ਜਦ 20-20 ਫੁੱਟ ਉੱਚੇ ਪੁਲ ਬਣ ਸਕਦੇ ਆ, ਰੋਡ ਬਣ ਸਕਦੇ, ਤਾਂ ਇਹ ਦਰਿਆਵਾਂ ਦੇ ਬੰਨ੍ਹ ਕਿਉਂ ਨਹੀਂ ਬਣ ਸਕਦੇ? ਪਾਣੀ ਦੇਖ ਕੇ ਤੁਹਾਨੂੰ ਲੱਗਦਾ ਕਿ ਕੁਦਰਤ ਨੇ ਮਾਰ ਮਾਰੀ ਹੋਊਗੀ ਸਾਨੂੰ? ਕਦੇ ਵੀ ਨਹੀਂ। ਸਿਆਸਤ ਦੀ ਮਾਰ ਸਾਨੂੰ ਇੱਕ ਵਾਰ ਫੇਰ ਤੋਂ ਪਈ। ਤੁਹਾਡੀਆਂ ਨਸਲਾਂ, ਸਾਡੀਆਂ ਨਸਲਾਂ ਬਰਬਾਦ ਕਰਨ ਲਈ ਗੌਰਮੈਂਟ ਕੋਈ ਕਸਰ ਨਹੀਂ ਛੱਡਦੀ। ਕਦੀ ਸਾਨੂੰ 84 'ਚ ਟਾਇਰ ਪਾ ਕੇ ਲੋਹਿਆ ਗਿਆ, ਫਿਰ ਸਾਨੂੰ 88 'ਚ ਉਜਾੜਿਆ ਗਿਆ, ਕਦੀ ਸਾਨੂੰ ਅੱਤਵਾਦੀ ਕਹਿ ਕੇ ਜੇਲ੍ਹਾਂ 'ਚ ਤੇ ਐਨਕਾਊਂਟਰ ਕੀਤੇ ਗਏ, ਕਦੀ ਸਾਨੂੰ ਨਸ਼ੇ ਵਾਲੇ ਕਹਿ ਕੇ, ਖਾਲਿਸਤਾਨੀ ਕਹਿ ਕੇ ਸਾਡੇ ਮੁੰਡਿਆਂ ਨੂੰ ਜੇਲ੍ਹਾਂ ਦੇ ਅੰਦਰ ਬੰਦ ਕੀਤਾ ਗਿਆ। ਇਹ ਸਾਡੀ ਪੰਜਾਬ ਦੀਆਂ ਨਸਲਾਂ ਬਰਬਾਦ ਕਰਦੇ ਆ, ਖਤਮ ਕਰਨਾ ਚਾਹੁੰਦੇ ਸਾਨੂੰ। ਤੇ ਉਹ ਹਾਲਾਤ ਮੌਜੂਦਾ ਤੁਹਾਡੇ ਸਾਰਿਆਂ ਦੇ ਇਸ ਵਾਰ ਫਿਰ ਸਾਹਮਣੇ ਆ। 88 ਤੋਂ ਵੀ ਵੱਧ ਐਤਕੀ ਨੁਕਸਾਨ ਹੋ ਚੁੱਕਿਆ ਆ ਤੇ ਮੋਦੀ ਮੀਡੀਆ ਦੀ ਘਟੀਆ ਹਰਕਤਾਂ ਸਾਹਮਣੇ ਆ ਰਹੀਆਂ ਆ। ਪਰ ਮੈਂ ਆਪਣੇ ਮੀਡੀਆ ਦੀ ਵੀ ਇੱਕ ਦਿਖਾ ਦਿੰਦਾ ਆ। ਆਹ ਦੇਖੋ, ਇਹ ਪੰਜਾਬੀ ਲੱਗੇ ਹੋਏ ਆ ਨਾ, ਜਿਹੜੇ ਕਹਿੰਦੇ ਨਸ਼ੇੜੀ ਆ, ਲੋਫਰ ਆ, ਲੱਗੇ ਨਾ ਦਰਿਆਵਾਂ ਦੇ ਮੂੰਹ ਮੋੜਨ। ਇਹਨਾਂ ਨੇ ਦਰਿਆਵਾਂ ਦੇ ਮੂੰਹ ਮੋੜੇ ਆ। ਇਹਨੀ ਮੋਦੀ ਸਰਕਾਰ ਦੇ ਮੂੰਹ ਤੇ ਚਪੇੜਾਂ ਨਹੀਂ, ਜੁੱਤੀਆਂ ਮਾਰੀਆਂ ਲਾਹ ਲਾਹ ਕੇ ਕਿ ਅਸੀਂ ਪੰਜਾਬੀ ਜਿੱਥੇ ਖੜ ਗਏ ਤਾਂ ਅੜ ਗਏ, ਜਿੱਦਣ ਅਸੀਂ ਅੜ ਗਏ ਲੱਭਦੇ ਤੁਸੀਂ ਫੇਰ ਨਹੀਂ ਦੁਬਾਰਾ ਤੋਂ ਮੋਦੀ। ਇਹ ਤੁਹਾਨੂੰ ਅਸੀਂ ਵੀ ਦੱਸ ਦਿੰਨੇ ਆ ਯਾਰ। ਇਹਨੇ ਬਾਹਮਣ ਕੌਮ ਨੂੰ ਬਚਾਉਣ ਦੇ ਲਈ ਗੁਰੂ ਸਾਹਿਬ ਨੇ ਦਿੱਲੀ 'ਚ ਆਪਣਾ ਸੀਸ ਵਾਰਿਆ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਰਬੰਸ ਵਾਰਿਆ, ਤੇ ਅੱਜ ਸਾਨੂੰ ਪੰਜਾਬੀਆਂ ਨੂੰ ਖਤਮ ਕਰਨ ਲਈ ਲੱਗੇ ਹੋਏ ਆ। ਜਿਨ੍ਹਾਂ ਨੂੰ ਸਾਡੇ ਗੁਰੂ ਸਾਹਿਬ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਇੱਥੇ ਖੜੇ ਹੋਣ ਜੋਗੇ ਰੱਖਿਆ ਇੰਡੀਆ ਦੇ ਵਿੱਚ, ਉਹ ਸਾਨੂੰ ਬਰਬਾਦ ਕਰਨ ਲਈ ਲੱਗੇ ਹੋਏ ਆ। ਅਸੀਂ ਬਰਬਾਦ ਨਹੀਂ ਹੋਣਾ, ਇਹਨਾਂ ਨੂੰ ਖੁੱਲ੍ਹਾ ਚੈਲੰਜ ਆ ਸਾਡਾ ਇਸ ਕੌਮ ਨੂੰ, ਠੀਕ ਆ। ਇਹ ਖਤਮ ਹੋ ਜਾਣਗੇ ਪਰ ਪੰਜਾਬੀ ਕਦੀ ਮਿਟਿਆ ਮਿਟਣੇ ਨਹੀਂ, ਕਿਉਂਕਿ ਗੁਰੂ ਸਾਹਿਬ ਦਾ ਆਸ਼ੀਰਵਾਦ ਹਮੇਸ਼ਾ ਚੜ੍ਹਦੀ ਕਲਾ 'ਚ ਆ, ਸਾਡੇ ਨਾਲ ਆ। ਪਰ ਜਿਨ੍ਹਾਂ ਦੇ ਹਾਲਾਤ ਇਹ ਹੋ ਗਏ ਨਾ ਵੀਰਾਂ ਦੇ, ਉਹਨਾਂ ਨੂੰ ਪੁੱਛ ਕੇ ਦੇਖੋ ਕੀ ਦਿਲ ਤੇ ਬੀਤਦੀ ਆ। ਔਰ ਨੈਸ਼ਨਲ ਮੀਡੀਆ ਕੀ ਦਿਖਾ ਰਿਹਾ ਆ? पाकिस्तान को हमने बर्बाद कर दिया, असला बरतने की ज़रूरत ही नहीं है, हमने आधा पाकिस्तान ख़त्म कर दिया, पानी से बर्बाद कर दिया। ਘਟੀਆ ਲੋਕ, ਘਟੀਆ ਸੋਚ, ਘਟੀਆ ਕੌਮ ਦੀ ਸਾਹਮਣੇ ਆਉਂਦੀ ਹੈ ਇਹ। ਇਸ ਕਰਕੇ ਕਿਹਾ ਆ ਕਿ ਵਿੱਚ ਆਪਣੇ ਵੀ ਰਲੇ ਹੋ ਆ। ਇਸ ਵਾਰ ਫੇਰ 2027 ਦੀਆਂ ਵੋਟਾਂ ਦੇ ਲਈ ਬਹੁਤ ਵੱਡੀ ਸਿਆਸਤ ਖੇਡੀ ਗਈ ਆ, ਤੇ ਉਹੀ ਸਿਆਸਤ ਖੇਡ ਕੇ ਅੱਜ ਉਹ ਫੇਰ ਮੂਹਰੇ ਆ ਕੇ ਨੋਟਾਂ ਦੀਆਂ ਗੱਡੀਆਂ ਵੰਡਦੇ ਆ। ਲੋਕੀ ਕਹਿੰਦੇ ਬਾਦਲ ਸਾਹਿਬ ਜਿੰਦਾਬਾਦ। ਇਹਨਾਂ ਨੇ ਤਾਂ ਸਭ ਤੋਂ ਪਹਿਲਾਂ ਪੰਜਾਬ ਦੀ ਬਰਬਾਦੀ ਕੀਤੀ, ਦੋਨਾਂ ਪਰਿਵਾਰਾਂ ਨੇ, ਕੈਪਟਨ ਤੇ ਬਾਦਲਾਂ ਨੇ ਰਲ ਕੇ, ਕਿਉਂਕਿ ਦੋਨੇ ਕੜਮ ਆ ਯਾਰ, ਰਿਸ਼ਤੇਦਾਰੀਆਂ ਵੀ ਇਹਨਾਂ ਨੇ ਰਲ ਕੇ ਖਾਧਾ। ਤੇ ਆਹ ਹਾਲਾਤ ਤੁਹਾਡੇ ਮੌਜੂਦਾ ਸਾਹਮਣੇ ਆ। ਗੁਰੂ ਸਾਹਿਬ ਦੇ ਅੰਗ ਕਿ ਨਹੀਂ ਰੋਲੇ, ਗੁਰੂ ਸਾਹਿਬ ਦੀਆਂ ਬੇਅਦਬੀਆਂ ਕਿ ਨਹੀਂ ਕਰਾਈਆਂ?
ਬੰਦੀ ਸਿੰਘ ਸਿੱਖਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਆ, ਬਾਹਰ ਨਹੀਂ ਨਿਕਲਣ ਦਿੰਦੇ। ਕੌਣ ਨਹੀਂ ਨਿਕਲਣ ਦਿੰਦੇ? ਸੱਚਾਈਆਂ ਦੱਸਿਆ ਕਰੋ ਇਹਨਾਂ ਜਾਂ ਆਉਣ ਵਾਲੀ ਜਨਰੇਸ਼ਨ ਨੂੰ, ਉਹ ਤੁਸੀਂ ਦਿਖਾਉਂਦੇ ਨਹੀਂ ਇਹਨਾਂ ਦੀਆਂ। ਗਲਤੀ ਤੁਹਾਡੀ ਵੀ ਆ ਪੰਜਾਬੀਓ, ਪੱਗਾਂ ਬੰਨ੍ਹ ਕੇ ਨਾਲ ਤੁਰੇ ਫਿਰਦੇ, ਬਾਦਲ ਸਾਹਿਬ ਜਿੰਦਾਬਾਦ। ਇਹ ਵੀ ਦੱਸੋ, ਇਹੀ ਬਾਦਲ ਨੇ ਥੋੜ੍ਹੇ ਦਿਨ ਪਹਿਲਾਂ ਆਪਣੇ ਪੰਜਾਬ ਨਾਲ ਕੀ ਕੀਤਾ? ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ, ਉਹ ਕਿਉਂ ਨਹੀਂ ਦੱਸਦੇ ਤੁਸੀਂ? ਉਹ ਚੀਜ਼ਾਂ ਯਾਦ ਰੱਖ ਕੇ ਤੁਰਿਆ ਤੁਰਿਆ ਕਰੋ। ਇਹਨਾਂ ਨੂੰ ਪੁੱਛੋ ਜਿਹੜਾ ਵੀਰ ਆਪਣੀ ਜ਼ਮੀਨ ਦੇ ਵਿੱਚ ਖੜਾ ਰੋ ਰਿਹਾ ਆ। ਤੁਸੀਂ ਆਪਣੀਆਂ ਰੋਟੀਆਂ ਸੇਕਣ ਦੇ ਲਈ ਪੰਜਾਬ ਨੂੰ ਬਰਬਾਦ ਕਰਦੇ ਆ।